ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਜੋ ਕਿ ਆਪਾਂ ਨੂੰ ਪਤਾ ਹੈ ਕਿ ਚੌਦਾਂ ਤਰੀਕ ਦਿਨ ਬੁੱਧਵਾਰ ਨੂੰ ਮਾਘੀ ਦੀ ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਪਿੰਡ ਰੁੜਕੀ ਅੱਡੇ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਲੰਗਰ ਲਗਾਇਆ ਜਾਣਾ ਜੀ, ਜੋ ਕਿ ਸੁਖਮਨੀ ਸਾਹਿਬ ਦਾ ਪਾਠ ਵੀ ਹੋਣਾ ਜੀ। ਪਿੰਡ ਦੇ ਸਹਿਯੋਗ ਨਾਲ, ਅੱਡੇ ਵਾਲਿਆਂ ਦੇ ਸਹਿਯੋਗ ਦੇ ਨਾਲ ਅੱਡੇ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਵੀ ਹੋਣਾ ਅਤੇ ਸੇਵਾਦਾਰਾਂ ਵੱਲੋਂ ਪੂਰੀਆਂ ਛੋਲਿਆਂ ਅਤੇ ਖੀਰ ਦਾ ਲੰਗਰ ਵੀ ਲਗਾਇਆ ਜਾਣਾ। ਉਹਦੇ ਸੰਬੰਧ ਦੇ ਵਿੱਚ ਆਪਾਂ ਅੱਜ ਆਰੇ ਦੇ ਉੱਤੇ ਲੱਕੜ ਚਰਾਉਣ ਵਾਸਤੇ ਆਏ ਹਾਂ ਜੀ, ਤੁਸੀਂ ਦੇਖ ਸਕਦੇ ਹੋ।
ਹੁਣ ਤਾਂ ਸਭ ਇੱਕੋ ਤਰ੍ਹਾਂ ਦਾ ਲੱਗਦਾ।
ਇਹਦੇ ਕਿੰਨੇ ਦੰਦੇ ਹੁੰਦੇ ਨੇ ਵੀਰ ਇਹਦੇ ਆਰੇ ਜਿਹੇ ਦੇ?
ਇਹਦਾ ਫੁੱਟ ਹੁੰਦਾ ਵੀਰੇ, ਬਾਕੀ ਦੰਦੇ ਤਾਂ ਮੈਂ ਕਦੇ ਗਿਣੇ ਨਹੀਂ।
ਅੱਛਾ ਜੀ।
ਇਹ ਵੈਸੇ ਚੌਵੀ ਫੁੱਟ ਹੀ ਹੈ।
ਅੱਛਾ, ਚੌਵੀ ਫੁੱਟ ਹੀ ਹੈ ਜੀ।
ਬੜਾ ਰਾ ਬੜਾ।
ਲਓ ਜੀ, ਆਰਾ ਚੱਲ ਚੁੱਕਿਆ, ਦੇਖ ਸਕਦੇ ਹੋ ਤੁਸੀਂ। ਲੱਕੜ ਚੀਰਨ ਦੇ ਵਾਸਤੇ ਬਾਈ ਧਰਮਿੰਦਰ ਨੇ ਆਰਾ ਚਲਾਤਾ ਜੀ, ਜੋ ਕਿ ਆਪਾਂ ਲੰਗਰ ਵਾਸਤੇ ਲੱਕੜ ਚਰਾਉਣ ਵਾਸਤੇ ਲੈ ਕੇ ਆਏ ਆ ਆਰੇ ਦੇ ਉੱਤੇ। ਇਹ ਸਾਡੇ ਸੇਵਾਦਾਰ ਬੱਗਾ ਜੀ ਖੜੇ ਆ ਜੀ, ਤੇ ਇਹ ਸਾਡੇ ਸੇਵਾਦਾਰ ਭਾਈ ਲਖਵਿੰਦਰ ਸਿੰਘ ਜੀ। ਲਓ ਜੀ, ਲੱਕੜ ਦੀ ਚਰਾਈ ਸ਼ੁਰੂ ਹੋ ਗਈ ਹੈ ਤੇ ਹੁਣ ਇਹ ਲੱਕੜ ਚੀਰੀ ਜਾਣੀ ਹੈ ਜੀ। ਸਫੈਦੇ ਦੀ ਲੱਕੜ ਆਈ ਇਹ, ਤੇ ਸਾਰੀ ਤੁਸੀਂ ਦੇਖ ਸਕਦੇ ਹੋ ਤੇ ਜਿਹੜੀ ਲੱਕੜ ਆ ਸਾਰੀ ਸਫੈਦੇ ਦੀ ਆ।
ਇਹਦੇ ਆਪਾਂ ਚੁੱਲ੍ਹੇ ਦੇ ਥੱਲੇ ਲਾਉਣ ਵਾਸਤੇ ਇਹਨੂੰ ਚਲਾ ਰਹੇ ਹਾਂ ਜੀ, ਜਿਸ ਦੇ ਉੱਤੇ ਚੁੱਲ੍ਹੇ ਦੇ ਉੱਤੇ ਆਪਾਂ ਪਾਣੀ ਗਰਮ ਕਰਨਾ ਜੀ ਤੇ ਖੀਰ ਬਣਾਉਣੀ ਹੈ ਚੁੱਲ੍ਹੇ ਦੇ ਉੱਤੇ। ਉਹਦੇ ਵਾਸਤੇ ਲੱਕੜ ਚੀਰੀ ਜਾ ਰਹੀ ਹੈ ਜੀ ਲੰਗਰ ਵਾਸਤੇ। ਸੇਵਾਦਾਰ ਵੀਰ ਵੀ ਬਹੁਤ ਸੇਵਾ ਕਰਦੇ ਨੇ। ਲਓ ਜੀ, ਆਖਰੀ ਮੁੱਛ ਰਹਿ ਗਿਆ। ਬਾਬੇ ਦੀ ਕਿਰਪਾ ਦੇ ਨਾਲ ਚੀਰੀ ਗਈ ਹੈ ਲੱਕੜ ਸਾਰੀ। ਤੁਸੀਂ ਦੇਖ ਸਕਦੇ ਹੋ, ਇੱਕ ਰੇਹੜੀ ਭਰ ਗਈ ਜੀ ਲੱਕੜਾਂ ਦੇ ਨਾਲ। ਲਓ ਜੀ, ਲੱਕੜ ਸਾਰੀ ਚੀਰੀ ਗਈ ਹੈ। ਇਹ ਆਪਾਂ ਹੁਣ ਜਾ ਕੇ ਰੁੜਕੀ ਅੱਡੇ ਦੇ ਲੰਗਰ ਹਾਲ ਦੇ ਵਿੱਚ ਰੱਖ ਦੇਣੀ ਹੈ ਜੀ। ਤੇ ਸਾਰਿਆਂ ਨੂੰ ਬੇਨਤੀ ਹੈ, ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਜਾ ਰਿਹਾ ਤੇ ਗੁਰੂ ਦੇ ਲੰਗਰ ਵੀ ਅਟੁੱਟ ਵਰਤਣਗੇ। ਧੰਨਵਾਦ ਹੈ ਜੀ ਸਾਰਿਆਂ ਦਾ।